ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਟਾਈਮ ਹੋ ਗਿਆ ਜੀ 5:30 ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸੰਗਰੂਰ। ਪਰ ਜਿਨ੍ਹਾਂ ਨਾਲ ਆਪਾਂ ਜਾਣਾ, ਹਸਬੈਂਡ ਨਾਲ, ਘਰ ਵਾਲੇ ਨਾਲ, ਜਿਹਦੇ ਨਾਲ ਜਾਣਾ ਜੀ, ਉਹ ਹਲੇ ਤੱਕ ਪਰ ਆਏ ਨਹੀਂ ਗੇ। ਤੇ ਆਪਾਂ 5:30 ਵਜੇ ਹੋ ਗਏ, ਮੈਨੂੰ ਲੱਗਦਾ ਸ਼ਾਇਦ ਆ ਗਏ। ਤੇ ਫਿਰ ਆਪਾਂ ਪੱਟੀ ਕਰਾ ਕੇ ਜੀ ਉਸ ਤੋਂ ਬਾਅਦ ਚੱਲਾਂਗੇ ਜੀ ਸੰਗਰੂਰ। ਤੇ ਇੱਧਰ ਲੱਗੇ ਹੋਏ ਜੀ ਖੇਡਣ ਬੱਚੇ, ਇੱਧਰ ਜੀ ਇਹ ਖੇਡਣ ਲੱਗੇ ਹੋਏ ਆ ਤਾਸ਼ ਵਗੈਰਾ। ਗੁਰਲੀਨ ਵੀ ਬਸ ਤਿਆਰ ਆ ਤੇ Navjot ਉਧਰ ਜੀ ਆਪਦੀ ਮਾਸੀ ਕੋਲੇ, ਉਧਰ ਮਾਸੜ ਕੋਲੇ ਆ ਜੀ।
ਸਾਡਾ ਜੀ ਲੱਗਣਾ, ਸਾਡਾ ਜੀ ਲੱਗਣਾ।
ਤੇ ਅਸੀਂ ਜਾ ਰਹੇ ਹਾਂ ਜੀ 2 ਮਹੀਨਿਆਂ ਬਾਅਦ। 2 ਮਹੀਨੇ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਤੇ ਬਸ ਜੀ ਹੁਣ ਜਦੋਂ ਆ ਗਏ, ਬਸ ਆਪਾਂ ਪੱਟੀ ਕਰਾ ਕੇ ਫਿਰ ਅੱਜ ਹਰ ਹਾਲਤ 'ਚ ਜੀ ਆਪਾਂ ਸ਼ਨੀਵਾਰ, ਅੱਜ ਸ਼ਨੀਵਾਰ ਆ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਹਾਂਜੀ, ਇੱਧਰ ਆ ਗਏ ਆਪਣੇ ਜੀਜਾ ਜੀ ਗੋਭੀ ਲਾ ਕੇ ਜੀ। ਅਸੀਂ ਅੱਜ ਖੇਤ ਗਏ ਸੀਗੇ ਸਾਰੇ ਜਾਣੇ ਜੀ। ਤੇ
ਚਾਹ ਦੇ ਦੋ, ਕੋਈ ਚਾਹ ਤਾਂ ਬਣਾ ਦੇ। ਕਾਲੂ ਜਾ ਚਾਹ ਬਣਾ।
ਹਾਂਜੀ, ਆਪਾਂ ਉਹਨਾਂ ਦੀ wait ਕਰ ਰਹੇ ਹਾਂ, ਗੁਰਲੀਨ ਦੇ ਪਾਪਾ ਦੀ। ਬਸ ਜਦੋਂ ਆ ਗਏ, ਬਸ ਚਾਹ ਪਾਣੀ, ਮੈਂ ਤਾਂ ਇਹ ਸੋਚਦੀ ਹਾਂ ਵੀ ਇਹਨਾਂ ਨੂੰ ਚਾਹ ਪਾਣੀ ਵੀ ਨਾ ਪਿਲਾਇਆ ਜਾਵੇ, ਇੱਦਾਂ ਹੀ ਵਾਪਸ ਲੈ ਜਾਵੇ। ਕੱਲ੍ਹ ਕਹਿ ਰਹੇ ਸੀ ਆ ਰਹੇ ਹਾਂ, ਕੱਲ੍ਹ ਦੇ ਵੀ ਨਹੀਂ ਆਏ ਜੀ। ਅੱਜ ਵੀ ਦੇਖ ਲਓ ਜੀ, 2 ਵਜੇ ਫੋਨ ਕਰਿਆ ਤਦ ਵੀ ਕਹਿ ਰਹੇ ਬਸ ਤੁਰ ਪਏ, ਆ ਗਏ। ਦੇਖ ਲਓ ਜੀ, 6 ਵੱਜਣ ਵਾਲੇ, ਹਲੇ ਤੱਕ ਨਹੀਂ ਆਏ ਹੈਗੇ ਨਾ। ਮੈਨੂੰ ਟੈਨਸ਼ਨ ਆ ਕਿ ਗੁਰਲੀਨ ਦੀ ਪੜ੍ਹਾਈ ਖਰਾਬ ਹੁੰਦੀ ਹੈ ਨਾ, 8ਵੀਂ ਕਲਾਸ ਦੀ ਪੜ੍ਹਾਈ ਆ ਨਾ। ਵੀ ਮੈਨੂੰ ਇਹ ਆ ਵੀ ਚਲੋ ਹੈ ਨਾ, ਵੀ 2 ਮਹੀਨੇ ਹੋ ਗਏ, ਮੇਰੇ ਉਹ ਮਜਬੂਰੀ ਸੀਗੀ ਮੇਰਾ ਇੱਥੇ ਰਹਿਣਾ, ਵੀ ਹੁਣ ਚੱਲ ਅਸੀਂ ਜਾਈਏ ਟਾਈਮ ਨਾਲ, ਗੁਰਲੀਨ ਆਪਣੇ ਸਕੂਲੇ ਜਾਵੇ, ਫਿਰ ਮੈਨੂੰ ਟਿਊਸ਼ਨ ਵਗੈਰਾ ਲਗਾ ਦਾਂ ਨਾ, ਵੀ ਆ ਜਾਣ ਜਲਦੀ ਤੋਂ ਜਲਦੀ ਨਾ। ਇੱਧਰ ਨਾ ਸਾਡੇ ਮਾਮਾ ਜੀ ਦੀਆਂ ਦੋਹਤੀਆਂ ਵਿਆਹੀਆਂ ਹੋਈਆਂ ਨੇ ਤੇ ਇਹਦੇ ਡੈਡੀ ਕਹਿੰਦੇ ਸੀ ਆਪਾਂ ਜਾਂਦੇ ਹੋਏ ਮਿਲ ਕੇ ਜਾਵਾਂਗੇ। ਦੇਖ ਲਓ, ਅੱਜ ਆਪ ਟਾਈਮ ਨਾਲ ਆਏ ਨਹੀਂ ਹੈ ਨਾ, ਮਿਲਣ ਦਾ ਕਿੱਥੋਂ ਟਾਈਮ ਆ ਫਿਰ ਬੰਦਾ ਨਾ ਅਗਲਾ ਭਰਜਾਈਆਂ ਨੂੰ ਮਾੜੀ ਕਹਿ ਦਿੰਦੇ ਆ ਕਿ ਉਹ ਨਹੀਂ ਆਈਆਂ ਨਾ। ਮੈਨੂੰ ਇਹ ਸੀ ਚਲੋ ਟਾਈਮ ਨਾਲ ਆ ਜਾਂਦੇ ਨਾ ਤੇ ਆਪਾਂ ਉਹਨਾਂ ਨੂੰ ਵੀ ਮਿਲ ਆਉਂਦੇ ਆ ਨਾ। ਬਾਕੀ ਦੇਖਦੇ ਆ, ਨਹੀਂ ਪਤਾ ਨਹੀਂ ਸ਼ਾਇਦ ਕਹਿ ਦੇਣ ਪੱਟੀ ਕਰਾ ਕੇ ਵੀ ਉਸ ਤੋਂ ਬਾਅਦ ਆਪਾਂ ਮਿਲ ਆਵਾਂਗੇ ਨਾ। ਤੇ ਉਸ ਤੋਂ ਬਾਅਦ ਪੱਟੀ ਕਰਾ ਕੇ ਫਿਰ ਦੇਖਦੇ ਹਾਂ ਜੀ ਜਾਵਾਂਗੇ ਕਿ ਨਹੀਂ। ਪਰ ਮੈਂ ਫੋਨ ਨਹੀਂ ਲੈ ਕੇ ਜਾ ਰਹੀ ਕਿਉਂਕਿ ਮੇਰਾ ਫੋਨ ਹੈਗਾ ਖਰਾਬ। ਇਹ ਤਾਂ ਮੈਂ ਆਪਣੀ ਭਾਣਜੀ ਦੇ ਫੋਨ ਤੋਂ ਫੋਨ ਬਣਾ ਰਹੀ ਹਾਂ। ਪਤਾ ਨਹੀਂ ਜੀ, ਮੇਰੇ ਤਾਂ ਕਹਿੰਦੇ ਨੇ ਫੋਨ ਨੇ ਉਹ ਕਰਿਆ ਹੋਇਆ। ਬਸ ਮੈਂ ਹੁਣ ਲੱਗਦਾ ਮੈਨੂੰ ਫੋਨ ਚੇਂਜ ਕਰਨਾ ਪੈਣਾ। ਉਹ ਤਾਂ ਮੇਰਾ ਫੋਨ ਆ, ਬਹੁਤ ਪੈਸੇ ਖਾਂਦਾ, ਬਹੁਤ ਜ਼ਿਆਦਾ ਜੀ। ਬਸ ਦੇਖ ਲਓ, 3-4 ਦਿਨ ਪਹਿਲਾਂ ਠੀਕ ਕਰਾਇਆ, ਫਿਰ ਜਦੋਂ ਮੇਰਾ ਸੱਟ ਵੱਜੀ ਉਦੋਂ ਠੀਕ ਕਰਵਾਇਆ, ਫਿਰ ਮੇਰਾ ਭਾਣਜਾ ਠੀਕ ਕਰਵਾ ਕੇ ਲਿਆ, ਫਿਰ ਠੀਕ ਕਰਵਾਇਆ, ਤਿੰਨ ਵਾਰੀ ਤਾਂ ਹੁਣ ਠੀਕ ਕਰਾ ਲਿਆ ਜੀ। ਓਨੇ ਦਾ ਤਾਂ ਕਹਿੰਦੇ ਹੁੰਦੇ ਨਵਾਂ, ਸਾਰੇ ਕਹਿੰਦੇ ਫੋਨ ਆਏ ਨਾ, ਜਿੰਨੇ ਵੀ ਉੱਤੇ ਪੈਸੇ ਲਾਈ ਜਾ ਰਹੀ ਹਾਂ। ਬਾਕੀ ਚੱਲ ਦੇਖਦੇ ਆ ਨਾ ਕੀ ਬਣਦਾ। ਤੇ ਇੱਧਰ ਜੀ ਆਪਾਂ ਆਪਣਾ ਸਮਾਨ ਪੈਕ ਕਰ ਲਿਆ ਜੀ। ਉਹ ਨੀਚੇ ਵਾਲਾ ਗੁਰਲੀਨ ਦਾ ਵਾ ਜੀ, ਉਹ Navjot ਮੇਰਾ।
ਤੇ ਇਹਦੇ 'ਚ ਗੁਰਲੀਨ ਦੀਆਂ ਕਾਪੀਆਂ, ਕਿਤਾਬਾਂ, ਕਿਉਂਕਿ ਲੈ ਕੇ ਆਈ ਸੀ ਪੜ੍ਹਨ ਵਾਸਤੇ। Navjot ਤਾਂ ਰਹੂਗਾ ਜੀ ਇੱਥੇ। ਤੇ Navjot ਦੇ ਆਪਾਂ ਕੱਪੜੇ ਸਾਰੇ ਰੱਖ ਦਿੱਤੇ ਆ ਜੀ ਕੱਢ ਕੇ। ਇਹਦੇ ਵਿੱਚ Navjot ਦੇ ਕੱਪੜੇ, ਇੱਥੇ ਸਾਰੇ ਨਬੂ ਦੇ ਕੱਪੜੇ ਆ ਜੀ। ਤੇ ਆਪਣੇ ਕੱਪੜੇ ਪੈਕ ਕੀਤੇ ਪਏ ਆ ਜੀ, ਬਸ ਤਿਆਰੀ ਆਪਣੀ। Navjot ਮੇਰਾ ਰਹੂਗਾ ਜੀ ਇੱਥੇ, ਇਹ ਇੱਥੇ ਪੜੂਗਾ ਨਾ, ਉੱਥੇ ਜੀ ਲਾ ਕੇ ਰੱਖੂਗਾ ਨਾ। ਤੇ ਹੁਣ ਇਹਦੀ ਮੰਮੀ ਕਿਹੜੀ ਆ? ਉਹ ਸੀ ਜੀ ਇਹਦੀ ਮੰਮੀ, ਹਨਾ? ਤੇ ਇਹਦੇ ਮਾਸੜ ਜੀ ਉਹ ਸੀ। ਹੁਣ ਜਾ ਮਾਸੀ ਨੂੰ ਪਾ ਚੁੱਕੀ ਤੇ ਹੁਣ ਇਹ ਮਾਸੜ ਉਹਨਾਂ ਦੀ ਮੰਮੀ ਨਾਲ ਕੋਲ ਰਹੂਗਾ, ਹਨਾ?
ਆਪਦੇ ਰਾਜਵੀਰ ਵਾਂਗੂ।
ਹੈ ਨਬੂ, ਹੈ ਮੇਰਾ ਸੋਹਣਾ ਪੁੱਤ ਖੜਾ ਹੋ ਗਿਆ।
ਕਰਨ ਸੋਣਾ ਪੈਂਦਾ ਥੋੜਾ ਜਿਹਾ, ਮਾਂ ਪਿਓ ਤੋਂ ਦੂਰ ਹੋਵਾਂਗੇ, ਫਿਰ ਅਕਲ ਆਊ ਨਾ।
ਉਹ ਕਿੱਧਰ ਨੂੰ ਚਲੇ ਗਏ?
ਹੁਣ ਸਾਡੇ ਦੇਖਦੇ ਆ ਬਈ ਮਾਸੀ ਭਾਂਜੇ ਦੀ ਜੋੜੀ ਬਣਦੀ ਆ ਕਿ ਨਹੀਂ, ਹਿੱਟ ਹੁੰਦੀ ਆ ਕਿ ਨਹੀਂ।
ਕੁਝ ਕਹਿਣਾ ਚਾਹੂਗਾ? ਇਹ ਕਹਿੰਦਾ ਮੰਮੀ ਮੈਂ ਨਾ ਉੱਥੇ ਹੁਣ ਰਹੂੰਗਾ। ਇਹਨੂੰ ਨਾ ਵੈਸੇ ਬਹੁਤ ਸ਼ੌਂਕ ਹੁੰਦਾ ਸੀ ਖੇਤੀ ਦਾ ਜੀ, ਤੇ ਹੁਣ ਇਹ ਖੇਤ ਜਾਇਆ ਕਰੂਗਾ, ਮੱਝਾਂ ਦੀਆਂ ਧਾਰਾਂ ਵੀ ਕੱਢ ਲੈ, ਧਾਰ ਤਾਂ ਕੱਢ ਲੈਂਦਾ ਨਾ, ਹਨਾ? ਹੁਣ ਇਹ ਧਾਰ ਕੱਢ ਲੈਂਦਾ। ਹੁਣ ਇਹਦੀ ਮਾਸੀ ਕਹਿੰਦੀ ਹੁਣ ਮੈਂ ਨਾ ਨਬੂ ਦੇ ਸਿਰ ਤੇ ਛੱਡ ਕੇ ਕਿਤੇ ਵੀ ਜਾ ਸਕਦੀ। ਅੱਗੇ ਰਾਜਵੀਰ ਦੇ, ਫਿਰ ਹੁਣ ਰਾਜਵੀਰ ਤਾਂ ਬਾਹਰ ਜਾ ਸਕਦਾ ਜਦੋਂ ਵੀ ਮਰਜ਼ੀ। ਫਿਰ ਹੁਣ ਨਬੂ ਧਾਰਾਂ ਧੂਰਾਂ ਕੱਢਿਆ ਕਰੂਗਾ ਨਾ। ਨਬੂ ਕੱਢਿਆ ਕਰੇਂਗਾ ਜੀ? ਜੀ ਸੱਚ ਉਹ ਨਾ ਡੀ ਵਾਲੀਆਂ ਬੋਰੀਆਂ ਦੋ ਤਿੰਨ।
ਉਹ ਵੀ ਮੈਂ ਤਾਂ ਲਿਆਇਆ ਸਾਰੀਆਂ ਤੋਂ।
ਲਿਆਂਦੀਆਂ?
ਉਹ ਤਾਂ ਕਹਿੰਦੇ ਉੱਥੇ।
ਕੋਈ ਨਾ, ਉਹ ਤਾਂ ਚਾਹੇ ਅਗਲੀ ਵਾਰੀ ਲੈ ਜਾਂਗੇ ਜੇ ਗਿੱਲੀਆਂ ਨੇ। ਤੇ ਨਬੂ ਜੀ ਦੇਖ ਰਿਹਾ ਫੋਨ। ਹਾਂਜੀ, ਉਧਰ ਨਾ ਗੁਰਲੀਨ ਨੂੰ ਮਜ਼ਾਕ ਕਰਦੇ ਹੋਣੇ ਤੇ ਗੁਰਲੀਨ ਸ਼ਿਕਾਇਤ ਲਾਣ ਆਈ ਆਪਣੇ ਮਾਸੜ ਕੋਲੇ ਵੀ ਮੈਨੂੰ ਇਦਾਂ ਕਹਿੰਦੇ ਨੇ, ਤੇ ਉਹ ਕਹਿ ਰਹੇ ਵੀ ਤੂੰ ਇੱਥੇ ਬਹਿ ਜਾ, ਕੋਈ ਨਾ ਮੈਂ ਦੇਖਦੀ ਹਾਂ। ਟਾਈਮ ਲੱਗ ਗਿਆ ਜੀ, 6:30 ਵਜੇ ਪਹੁੰਚੇ, ਦੇਖ ਲਓ ਸਵੇਰ ਦੇ ਗਏ ਹੋਏ। ਹੈਂ?
ਫਿਰ ਕੀ ਹੋ ਗਿਆ? ਆਪਾਂ ਇਹਦਾ ਆਪਣੇ ਤਾਂ ਮਹੱਲੇ ਦੀ ਬੜੇ ਚੱਲ ਵਰਦੇ ਨੇ।
ਕੀ ਹੋ ਗਿਆ ਹੁਣ?
ਦੋ ਪਰਸੋਂ ਚੱਲ ਗਏ।
ਕੌਣ?
ਇੱਕ ਤਾਂ ਪੋਨੇ ਦੀ ਦੁਕਾਨ ਕੰਨੀ ਤੇ ਇੱਕ ਉਹ ਆਪਣੇ ਪਲਾਟ ਕੰਨੀ, ਬਾਈ ਤੇ ਘਰਾਂ ਕੰਨੀ।
ਅਸੀਂ ਗਏ ਸੀ ਉੱਥੇ ਲੁਧਿਆਣੇ ਕੱਲ੍ਹ। ਥਾਂ ਥਾਂ ਤੇ ਕਿਤੇ ਆ ਗਿਆ, ਕਿਤੇ ਰੁਕ ਗਿਆ, ਕਿਤੇ ਆ ਗਿਆ।
ਕੱਲ ਪਰਸੋਂ ਆਈ ਸੀਗਾ, ਪਰਸੋਂ ਸਾਰੇ ਪਾਸੇ ਸੀਗਾ।
ਰੋਟੀ ਅਸੀਂ ਆਪ ਦੇ ਹੱਥ ਨਾਲ ਖਵਾਇਆ, ਨਾ ਅੰਦਰ ਜਾਣ ਦਿਖਾਉਂਦੇ ਵੀ ਨਹੀਂ ਸੀ ਕਿਹੋ ਜਿਹਾ। ਬਸ ਗੇਟ ਤੇ ਛੱਡ ਦਿਓ।
ਕਿੰਨਾ ਟਾਈਮ?
ਬਸ ਗੇਟ ਤੇ ਛੱਡ ਦਿਓ।
ਦੇਖ।
ਮਾਸਟਰ ਜੀ ਦੇਖਿਓ।
ਆਏ ਹੁਣ ਕੱਟ, ਹੁਣ ਕਾਹਦੇ ਖਾਈ ਜਾਂਦੀ? ਹੁਣ ਰਾਤ ਖਾਈ, ਹੁਣ ਆਇਆ ਮੇਰਾ ਡੈਡੀ ਲੈ ਕੇ ਮੈਂ ਖਾ।
ਹੁਣ ਇਹਨੇ ਬੈਗ ਚ ਲੁਕੋਇਆ, ਚੱਕ ਲਈ ਕਿ ਥੱਲੇ ਦੇ ਕੇ ਪਿਆ।
ਕੀ ਬੈਗ ਪਿਆ?
ਨਹੀਂ, ਪਹਿਲਾਂ ਸੀ ਕਿ ਡੈਡੀ ਨਾ ਕਹਿੰਦੇ ਸੀ ਰਾਹ ਚ ਖਾਊਂ, ਕੁਛ ਨਹੀਂ ਖਾਣਾ, ਜੀ ਨਹੀਂ ਕਰਦਾ। ਹੁਣ ਡੈਡੀ ਲਿਆਇਆ, ਹੁਣ ਕੱਟ ਖਾਈ ਜਾਂਦੀ ਹੈ।
ਚੱਲ ਪ੍ਰੀਤ, ਗੱਡੀ ਦੀ ਧਾਲਾ।
ਆਪ ਹੀ ਐਂ ਕਰਦੇ।
ਜਾਣਾ ਵਾਗਾ ਹੁਣ, ਜਾਣ ਕੇ ਸਾਰੇ ਮਿਹਣੇ ਸੁਣਾ ਕੇ ਜਾਊਗੀ, ਕੀ ਨਹੀਂ ਕੀਤਾ, ਕੀ ਨਹੀਂ ਕੀਤਾ।
ਓਹੋ,
ਇੰਨਾ ਖੁੰਝਿਆਂ ਚੋਂ ਕੱਢਣ ਲੱਗਿਆ।
ਅੱਛਾ, ਤੁਸੀਂ ਜਲਦੀ ਕਰ ਲੈਂਦੇ ਜ਼ਮੀਨ ਪੂਰਾ।
ਉਹ ਤਾਂ ਪਨੀਰ ਤਾਂ ਉਹੀ ਨਹੀਂ ਖਾਣਾ ਚਾਹੀਦਾ।
ਮੈਨੂੰ ਮੈਂ ਤੇ ਜਾਣ ਹੈ ਨਹੀਂ ਕੁਛ ਲੈ।
ਤੇਰੇ ਵਾਸਤੇ ਤਾਂ ਉਹੀ
ਪ੍ਰੀਤ, ਪਾ ਲਾ ਕੱਪੜੇ ਪੁੱਤ। ਏ ਪ੍ਰੀਤ।
ਪੰਜ ਪੈਕਟ ਲਿਆਂਦੇ ਸੀਗੇ।
ਡੀਕਦਾ ਹੀ ਬੰਦੇ ਨੂੰ ਜਾਣਾ।
ਮੈਂ ਕੀ ਕਰਨਾ?
ਪੱਟੀ ਕਰਾਉਣ।
ਬਸ।
ਹਾਂਜੀ, ਆਪਾਂ ਹੁਣ ਨਾ ਪੱਟੀ ਕਰਾਉਣ ਚੱਲੇ ਸੀ ਡਾਕਟਰ ਦੇ, ਤੇ ਉਸ ਤੋਂ ਬਾਅਦ ਪੱਟੀ ਕਰਾ ਕੇ ਫਿਰ ਆਪਾਂ ਜਾਵਾਂਗੇ ਜੀ ਸੰਗਰੂਰ। ਪੱਟੀ ਕਰਾ ਲਈਏ ਪਹਿਲੋਂ, ਦਵਾਈ ਦਵਾਈ ਲੈ ਆਈਏ ਜੀ।